ਰਮਨ, ਸਾਰੀਆਂ ਮੁਸੀਬਤਾਂ ਦਾ ਨਾ ਇਹੋ ਹੀ ਹੱਲ ਆ।
ਭੈਣ ਜੀ, ਆਹ ਹੱਲ ਵਾ? ਭੈਣ ਜੀ, ਕਿਤੇ ਮਰ ਮੁਰ ਨਾ ਜਾਵੇ। ਇਹ ਨਾ ਹੋਵੇ ਇਹਨੂੰ ਘਰੋਂ ਕੱਢਦਿਆਂ ਕੱਢਦਿਆਂ ਅਸੀਂ ਫਸ ਜਾਈਏ।
ਵੀ ਚੱਲ ਰੁਪਿੰਦਰ ਦਾ ਮੈਂ ਹੁਣ ਭਾਰਾ ਹੌਲਾ ਲਾਹ ਤਾ ਸਾਰਾ ਹੀ, ਤੇ ਚੱਲ ਹੁਣ ਘਰ ਦੀ ਤਿਆਰੀ ਕਰਾਵਾਂਗੇ। ਅਸੀਂ ਵੀ ਗਾਂਹ ਪਰਿਵਾਰ ਆਪਣਾ ਤੋਰਨਾ ਵਾ, ਕਿੰਨੇ ਖਰਚੇ ਹੁੰਦੇ ਆ। ਪਰ ਮੈਨੂੰ ਕੀ ਪਤਾ ਸੀ ਵੀ ਇੱਕ ਖਰਚਾ ਹੋਰ ਮੈਨੂੰ ਉਡੀਕਣ ਡਿਆ। ਪਰਮਾਤਮਾ, ਮੈਂ ਕਿਹੜਾ ਆਪਣੇ ਵਾਸਤੇ ਮੰਗਣ ਡਿਆ ਵਾਂ, ਆਪਣੀ ਭੈਣ ਵਾਸਤੇ ਮੰਗਣ ਡਿਆ ਨਾ।
ਹਾਏ ਹਾਏ, ਮੈਨੂੰ ਤਾਂ ਕਹਿੰਦੇ ਸੀ ਟਾਈਮ ਨਾਲ ਹੀ ਆ ਜਾਣਾ ਵਾ। ਕਿੰਨਾ ਟਾਈਮ ਹੋ ਗਿਆ ਵਾ, ਅਜੇ ਤੱਕ ਆਏ ਨਹੀਂਗੇ। ਸਾਰੇ ਜੀ ਨਾ ਆਪਣੇ ਕੰਮਾਂ ਧੰਦਿਆਂ ਤੇ ਲੱਗੇ ਆ। ਇਹ ਨਾ ਹੋਵੇ ਉਧਰੋਂ ਭੈਣ ਜੀ ਆ ਜਾਣ ਤੇ ਉਧਰੋਂ ਸਾਰੇ ਜਣੇ ਆ ਜਾਣ ਤੇ ਮੇਰੀ ਜਿਹੜੀ ਸਕੀਮ ਆ ਘੜੀ ਘੜਾਈ ਰਹਿ ਜੇ। ਇਦਾਂ ਕਰਦੀ ਆ, ਫੋਨ ਕਰਕੇ ਪੁੱਛਦੀ ਆ, ਕਿੱਥੇ ਜੇ ਭੈਣ ਜੀ, ਅਜੇ ਤੱਕ ਆਏ ਨਹੀਂ। ਹੈਲੋ, ਅੱਛਾ ਗੇਟ ਅੱਗੇ ਜੇ, ਆ ਜਾਓ ਆ ਜਾਓ ਫਿਰ, ਮੈਂ ਉਡੀਕਣ ਡਈ ਜੇ ਤੁਹਾਨੂੰ। ਚੱਲ ਆ ਵੀ ਚੰਗਾ ਹੋ ਗਿਆ ਵੀ ਆ ਹੀ ਗਏ ਆ। ਵੇਖਾਂ ਭਲਾ।
ਹਾਏ, ਗਰਮੀ ਬੜੀ ਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਠੀਕ ਠਾਕ। ਤੇ ਕੱਲੇ ਆ ਗਏ ਜੇ, ਭਾਜੀ ਨੂੰ ਨਾਲ ਲੈ ਆਉਣਾ ਸੀ।
ਕੰਮ ਹੀ ਉਹਨਾਂ ਨੂੰ ਜ਼ਰੂਰੀ, ਤਾਰ ਗਏ ਮੈਨੂੰ ਬੱਸ ਸਟੈਂਡ ਤੇ, ਤੇ ਫਿਰ ਮੈਂ ਬੱਸੇ ਆ ਗਈ ਹਾਂ। ਤੇ ਜੇ ਉਹ ਵੀ ਨਾਲ ਆਉਂਦੇ ਆ ਤੇ ਫਿਰ ਉਹ ਕੰਮ ਥੋੜੀ ਹੋਣਾ ਸੀ।
ਆਹ ਗੱਲ ਤੇ ਤੁਹਾਡੀ ਠੀਕ ਵਾ, ਤੁਸੀਂ ਵੀ ਨਾ ਸਕੀਮ ਚੰਗੀ ਲਾਈ ਆ। ਚੱਲ ਆ ਜਾਓ ਆ ਜਾਓ, ਪਾਣੀ ਧਾਣੀ ਤੇ ਪੀਓ।
ਹੈਂ?
ਆ ਜਾਓ ਭੈਣ ਜੀ, ਗਰਮੀ ਬੜੀ ਆ, ਤਾਂ ਹੋ ਕੇ ਬਹੋ, ਮੈਂ ਸੰਦੀਪ ਨੂੰ ਆਵਾਜ਼ ਮਾਰਾਂ, ਪਾਣੀ ਲੈ ਕੇ ਆਵੇ ਤੁਹਾਡੇ ਲਈ।
ਗਰਮੀ ਤੇ ਹੈ ਹੀ ਬੜੀ ਹੈ ਤੇ।
ਸੰਦੀਪ ਪੁੱਤ, ਤੇਰੀ ਮਾਸੀ ਆਈ ਆ, ਪਾਣੀ ਲਿਆ। ਹੋਰ ਸੁਣਾਓ, ਬੱਚਿਆਂ ਦਾ ਆਉਂਦਾ ਫੋਨ ਠੀਕ ਠਾਕ?
ਆਉਂਦਾ ਠੀਕ ਠਾਕ, ਵਧੀਆ। ਤੂੰ ਸੁਣਾ, ਇੱਥੋਂ ਦਾ ਕਿੱਦਾਂ, ਠੀਕ ਠਾਕ ਹੈ ਸਭ ਕੁਛ?
ਇੱਥੋਂ ਦਾ ਜਿੱਦਾਂ ਹੈਗਾ ਉਦਾਂ ਹੀ ਆ, ਤਾਂ ਹੀ ਤਾਂ ਤੁਹਾਨੂੰ ਮੈਂ ਫੋਨ ਕੀਤਾ ਸੀਗਾ।
ਆਹੋ, ਨਹੀਂ ਉਹ ਮੈਂ ਸਮਝ ਗਈ ਹਾਂ। ਉਹ ਇਸੇ ਕਰਕੇ ਤੇ ਮੈਂ ਸਾਰੇ ਕੰਮ ਛੱਡ ਕੇ ਨਾ ਪਹਿਲੋਂ ਆ ਗਈ ਹਾਂ ਵੀ ਇਹ ਕੰਮ ਜ਼ਿਆਦਾ ਜ਼ਰੂਰੀ ਹੈ, ਇਹ ਕਰਾਂ ਪਹਿਲੋਂ।
ਚੱਲ ਭੈਣਾਂ ਹੀ ਭੈਣਾਂ ਦਾ ਸਾਥ ਦਿੰਦੀਆਂ ਵਾ, ਹੋਰ ਕਿੰਨੇ ਸਾਥ ਦੇਣਾ ਵਾ। ਭੈਣ ਜੀ, ਜੇ ਭਰਜਾਈਆਂ ਨੂੰ ਕਹੀਏ ਨਾ ਤੇ ਮਿਹਣਾ ਬਣ ਜਾਂਦਾ ਵਾ। ਕੱਲ ਨੂੰ ਕਹਿਣਾ ਤੂੰ ਨੂੰਹ ਨਾਲ ਇਦਾਂ ਕਰਦੀ ਰਹੀ, ਤੇਰੀ ਨੂੰਹ ਤੇਰੇ ਨਾਲ ਇਦਾਂ ਕਰਦੀ ਰਹੀ। ਹੁਣ ਤੁਸੀਂ ਮੇਰੀ ਭੈਣ ਜੇ, ਦਿਲ ਦੀ ਗੱਲ ਜਿਹੜੀ ਕਿਸੇ ਨੂੰ ਦੱਸਣੀ ਥੋੜਾ ਵਾ।
ਹੋਰ ਕੀ, ਅਸੀਂ ਜੋ ਕੁਝ ਵੀ ਹੈਗਾ ਨਾ ਆਪਸ ਵਿੱਚ ਹੀ ਕਰਾਂਗੀਆਂ, ਉਹਨਾਂ ਨੂੰ ਥੋੜੀ ਦੱਸਣਾ ਕੁਝ ਵੀ।
ਸਹੀ ਗੱਲ ਵਾ ਤੁਹਾਡੀ। ਹੁਣ ਤੁਸੀਂ ਦੱਸੋ ਕੀ ਹੋਣਾ ਚਾਹੀਦਾ ਵਾ? ਮੈਂ ਤੇ ਬੜੀ ਤੰਗ ਜੇ, ਉਹ ਵਿਚੋਲਾ ਆਇਆ ਸੀਗਾ, ਆਣ ਕੇ ਛਾਪ ਵੀ ਮੁੜ ਗਿਆ।
ਤੂੰ ਨਾ ਕਿਸੇ ਗੱਲ ਦਾ ਫਿਕਰ ਨਾ ਕਰ, ਮੈਂ ਸਾਰੇ ਹੱਲ ਕੱਢ ਲਏ ਨੇ ਤੇ ਸਾਰਾ ਕੁਝ ਠੀਕ ਹੋ ਜਾਣਾ, ਵੇਖੀ ਹੁਣ ਤੂੰ।
ਭੈਣ ਜੀ, ਜਦੋਂ ਠੀਕ ਹੋਊਗਾ ਉਦੋਂ ਹੀ ਆ, ਜਿੰਨਾ ਚਿਰ ਨਹੀਂ ਠੀਕ ਹੁੰਦਾ ਬੜਾ ਫਿਕਰ ਜਿਹਾ ਲੱਗਾ ਵਾ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਸੰਦੀਪ, ਕੀ ਹਾਲ ਹੈ?
ਵਧੀਆ ਵਧੀਆ, ਤੁਸੀਂ ਸੁਣਾਓ?
ਆਪਣੇ ਵਧੀਆ।
ਮਾਸੜ ਜੀ ਨੂੰ ਵੀ ਲੈ ਆਉਣਾ ਸੀ ਨਾਲ।
ਉਹਨਾਂ ਨੂੰ ਕੰਮ ਹੀ ਜ਼ਰੂਰੀ।
ਅੱਛਾ ਅੱਛਾ।
ਤੇ ਫਿਰ ਉੱਥੇ ਚਲ ਗਏ ਉਹ।
ਠੀਕ ਹੈ ਠੀਕ ਹੈ।
ਮੈਂ ਚੱਲ ਮੈਂ ਆਪੇ ਹੋ ਆਉਂਦੀ ਹਾਂ।
ਠੀਕ ਆ, ਮਾਰੋ ਤੁਸੀਂ ਗੱਲਾਂ ਬਾਤਾਂ, ਮੈਂ ਚਾਹ ਬਣਾ ਕੇ ਲਿਆਉਣੀ ਆ।
ਵਧੀਆ ਜੀ, ਚਾਹ ਬਣਾਵੀਂ ਚੰਗਾ।
ਠੀਕ ਹੈ ਮੰਮੀ।
ਆਹ ਤੂੰ ਚੰਗਾ ਕੀਤਾ ਜਿਹੜੀ ਰੁਪਿੰਦਰ ਨੂੰ ਨਹੀਂ ਆਵਾਜ਼ ਮਾਰੀ, ਸੰਦੀਪ ਨੂੰ ਮਾਰੀ ਤੂੰ, ਨਹੀਂ ਤਾਂ ਸਾਡਾ ਕੰਮ ਨਹੀਂ ਹੋਣਾ।
ਸਹੀ ਗੱਲ ਵਾ, ਤੇ ਉਹਨੂੰ ਕਿਹੜਾ ਪਤਾ ਵਾ ਵੀ ਬਾਹਰ ਕੋਈ ਆਇਆ ਵਾ। ਘੋੜੇ ਵੇਚ ਕੇ ਸੁੱਤੀ ਆ ਆਰਾਮ ਦੇ ਨਾਲ, ਏਸੀ ਚੱਲਣ ਡਿਆ ਵਾ, ਨਾ ਕੋਈ ਬਿੱਲ ਦਾ ਫਿਕਰ ਵਾ ਨਾ ਹੋਰ, ਉਹ ਬਿੱਲ ਅਸੀਂ ਦੇਣਾ ਵਾ।
ਇਹ ਤੇ ਅੱਛਾ ਕਰਨ ਡਈ ਹੈ ਕਿ।
ਉਹੀ ਤਾਂ ਗੱਲ ਵਾ, ਜਾਨ ਕੜਾਹੇ 'ਚ ਸਾਡੀ ਪਈ ਆ। ਲੋਕੀ ਭੈਣ ਜੀ ਮਖੌਲ ਕਰਦੇ ਆ। ਮੈਂ ਤਾਂ ਡਰਦੀ ਨਾ ਪਿੰਡ 'ਚ ਕੋਈ ਸੁਨਾਹ ਆਵੇ ਨਾ ਵਿਆਹ ਸ਼ਾਦੀ ਦਾ, ਜਾਣਾ ਹੀ ਛੱਡਤਾ ਵਾ ਵੀ ਕੀ ਜਵਾਬ ਦਊਂਗੀ। ਲੋਕੀ ਕਹਿੰਦੇ ਤੇਰੀ ਤਾਂ ਆਕੜ ਇੰਨੀ ਸੀ ਵੀ ਕਿੱਦਾਂ ਕਿੱਦਾਂ ਦੇ ਰਿਸ਼ਤੇ ਆਉਂਦੇ ਸੀ ਤੇ ਤੂੰ ਜਵਾਬ ਦਿੱਤੇ, ਤੇ ਹੁਣ ਕੀ ਲੱਭ ਕੇ ਲਿਆਈ ਆ?
ਓਹੋ, ਹੁਣ ਵੀ ਸਭ ਕੁਝ ਵਧੀਆ ਹੋ ਜਾਣਾ ਆ। ਵੇਖੀਂ ਤੂੰ, ਇਹ ਰਿਸ਼ਤਾ ਉਹ ਕਿੰਨਾ ਟੌਪ ਦਾ ਆ ਜਿਹੜਾ ਮੈਂ ਕਰਾਉਣਾ ਆ।
ਲੈ ਭੈਣ ਜੀ, ਆਹ ਗੱਲ ਦੱਸ ਕੇ ਨਾ ਮਨ ਹੀ ਖੁਸ਼ ਕਰਤਾ ਜੀ, ਪਰ ਜਿੰਨਾ ਚਿਰ ਹੁੰਦਾ ਨਹੀਂ ਨਾ, ਓਨਾ ਚਿਰ ਬੜਾ ਫਿਕਰ ਜੀ।
ਰਿਸ਼ਤਾ ਵੀ ਹੋ ਜਾਊਗਾ, ਕਿਉਂ ਫਿਕਰ ਕਰਦੀ ਆ? ਪਹਿਲੋਂ ਜਿਹੜਾ ਗਲ 'ਚ ਫਾਹ ਪਿਆ ਨਾ, ਇਹਨੂੰ ਪਹਿਲੋਂ ਕੱਢੀਏ ਘਰੋਂ, ਇਹਨੂੰ ਲਾਹੀਏ ਪਹਿਲੋਂ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਭੈਣ ਜੀ, ਤੁਸੀਂ ਸੋਚਿਆ ਹੀ ਹੋਣਾ ਕੁਝ, ਇਹਨੂੰ ਕਿੱਦਾਂ ਘਰੋਂ ਕੱਢਣਾ ਵਾ। ਮੈਂ ਤਾਂ ਸ਼ਦੈਣ ਹੋਈ ਆ।
ਉਹ ਮੈਂ ਸੋਚ ਕੇ ਹੀ ਆਈ ਆ, ਐਵੇਂ ਥੋੜੀ ਆਈ ਆ। ਰਮਨ, ਸਾਰੀਆਂ ਮੁਸੀਬਤਾਂ ਦਾ ਨਾ ਇਹੋ ਹੀ ਹੱਲ ਆ।
ਭੈਣ ਜੀ, ਆਹ ਹੱਲ ਵਾ? ਇਹ ਹੱਲ ਕਿੱਦਾਂ ਵਾ?
ਜਦੋਂ ਵੀ ਕੋਈ ਚੀਜ਼ ਖਾਂਦੀ ਆ ਨਾ, ਉਹਦੇ ਵਿੱਚ ਇਹ ਥੋੜ੍ਹਾ ਥੋੜ੍ਹਾ ਮਿਲਾ ਕੇ ਦੇਈ ਜਾ ਇਹਨੂੰ। ਆਹ ਡੱਬੀ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਨਾ ਅਸਰ ਹੋਣਾ ਸ਼ੁਰੂ ਹੋ ਜਾਣਾ ਆ, ਤੇ ਫਿਰ ਸਾਡਾ ਕੰਮ ਵੀ ਸਾਰਾ ਸੌਖਾ ਹੋ ਜਾਣਾ ਆ। ਫੇਰ ਇਹਨੂੰ ਕੱਢਾਂਗੇ ਘਰੋਂ ਬਾਹਰ।
ਲੈ ਭੈਣ ਜੀ, ਆਹ ਤੇ ਹੱਲ ਤੁਸੀਂ ਮੈਨੂੰ ਦੱਸਤਾ ਵਾ। ਚੱਲ ਰੁਪਿੰਦਰ ਕੌਰੇ, ਆ ਤੇਰੇ ਅੰਦਰ ਤੇ ਦਮ ਤੇਰਾ ਜਲੰਧਰ। ਭੈਣ ਜੀ, ਕਿਤੇ ਮਰ ਮੁਰ ਨਾ ਜਾਵੇ, ਇਹ ਨਾ ਹੋਵੇ ਇਹਨੂੰ ਘਰੋਂ ਕੱਢਦਿਆਂ ਕੱਢਦਿਆਂ ਅਸੀਂ ਫਸ ਜਾਈਏ।
ਉਹ ਨਹੀਂ ਨਹੀਂ, ਤੂੰ ਆਪਣੀ ਭੈਣ ਤੇ ਵਿਸ਼ਵਾਸ ਰੱਖ, ਤੂੰ ਨਹੀਂ ਫਸਦੀ। ਫਸੂਗੀ ਤੇ ਉਹਨੂੰ ਫਸਾਵਾਂਗੇ। ਇਹ ਖਾਂਦਿਆਂ ਖਾਂਦਿਆਂ ਨਾ ਇਹਦੀ ਬੁੱਧ ਸੁੱਧ ਜਿਹੜੀ ਕੰਮ ਕਰਨੋਂ ਹਟ ਜਾਣੀ ਆ।
ਅੱਛਾ।
ਤੇ ਮੁੜ ਕੇ ਸ਼ਦੈਣ ਨੂੰ ਘਰ ਰੱਖ ਕੇ ਕੀ ਕਰਨਾ? ਸ਼ਦੈਣ ਨੂੰ ਕੱਢਾਂਗੇ ਘਰੋਂ ਬਾਹਰ।
ਲੈ ਭੈਣ ਜੀ, ਸਾਰੇ ਕੰਮਾਂ ਦਾ ਹੱਲ ਮੇਰੀ ਭੈਣ ਨੇ ਹੀ ਕੀਤਾ ਈ।
ਉਹ ਭੈਣਾਂ ਹੀ ਕੰਮ ਆਉਂਦੀਆਂ ਨੇ।
ਚੱਲ ਕੋਈ ਗੱਲ ਨਹੀਂ, ਇੱਦਾਂ ਰਲ ਮਿਲ ਕੇ ਨਾ ਕੰਮ ਸਿਰੇ ਚਾੜ੍ਹਨਾ ਵਾ ਹੁਣ। ਭੈਣ ਜੀ, ਇੱਕ ਗੱਲ ਦਾ ਧਿਆਨ ਰੱਖਿਓ, ਇਹ ਨਾ ਹੋਵੇ ਇਹਨੂੰ ਵੀ ਘਰੋਂ ਕੱਢ ਦਈਏ। ਤੇ ਰਿਸ਼ਤਾ ਹੁਣ ਤੁਸੀਂ ਕਰਵਾਉਣਾ ਜੇ, ਤੇ ਰਿਸ਼ਤਾ ਵੀ ਵਧੀਆ ਹੋਵੇ, ਜਿਹੜੀ ਵੱਡੀ ਗੱਡੀ ਦੇਣ ਸਾਨੂੰ।
ਉਹ ਗੱਡੀ ਵੱਡੀ ਆਊਗੀ, ਕਿਉਂ ਫਿਕਰ ਕਰਦੀ ਆ? ਰਿਸ਼ਤਾ ਤੈਨੂੰ ਦੱਸਿਆ ਤਾਂ ਹੈਗਾ ਵੀ ਟੌਪ ਦਾ ਕਰਾਉਣਾ ਮੈਂ। ਤੂੰ ਮੇਰੇ ਸਿਰ ਤੇ ਨਾ ਕੋਈ ਟੈਨਸ਼ਨ ਨਾ ਲੈ।
ਲੈ ਭੈਣ ਜੀ, ਆਹ ਤੇ ਗੱਲ ਵਧੀਆ ਕੀਤੀ। ਚਲੋ ਬਾਹਰ ਜਾ ਕੇ ਨਾ ਚਾਹ ਪੀਂਦੇ ਆ ਹੁਣ। ਇੱਥੇ ਬੈਠੇ ਰਹਿਣਾ ਆਪਾਂ?
ਚੱਲ ਆ। ਰਮਨ, ਰੁਪਿੰਦਰ ਨੂੰ ਬੁਲਾ ਤੇ ਸਹੀ।
ਕੋਈ ਨਹੀਂ, ਮੈਂ ਬੁਲਾਉਂਦੀ ਆ। ਸੰਦੀਪ ਪੁੱਤ, ਜੇ ਚਾਹ ਬਣ ਗਈ ਆ ਨਾ, ਰੁਪਿੰਦਰ ਦੇ ਹੱਥ ਘੱਲ।
ਉਹ ਵੀ ਆਵਾਜ਼ ਮਾਰੂਗੀ ਨਾ, ਫੇਰ ਹੀ ਉੱਠਣਾ ਵਾ। ਇੰਨਾ ਥੋੜਾ ਪਤਾ ਵਾ ਵੀ ਬਾਹਰ ਕੋਈ ਕੌਣ ਬੋਲਣ ਡਿਆ ਵਾ, ਤੇ ਜਾ ਕੇ ਵੇਖਾਂ ਤਾਂ ਸਹੀ ਵੀ ਕੌਣ ਆਇਆ ਵਾ ਤੇ ਕੌਣ ਨਹੀਂ।
ਉਹ ਵੇਖ ਲਈ ਸੀ ਮੈਂ ਉਦੋਂ ਆਈ ਪਹਿਲੋਂ ਆਈ, ਕਿੰਨੀ ਕੁ ਅਕਲ ਆ ਇਹਨੂੰ। ਦੱਸਿਆ ਕਿ ਸੁਣਦੀ ਹੈਗੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਰੁਪਿੰਦਰ, ਕੀ ਹਾਲ ਚਾਲ?
ਹਾਂਜੀ ਵਧੀਆ, ਤੁਸੀਂ ਸੁਣਾਓ ਆਪਣਾ?
ਹਾਂ, ਆਪਣੇ ਵਧੀਆ। ਆਉਂਦਾ ਫੋਨ ਲਵਲੀ ਦਾ?
ਹਾਂਜੀ, ਆਉਂਦਾ ਆ।
ਹੋਰ ਪਿੰਡ ਵਾਲੇ ਸਭ ਠੀਕ ਠਾਕ?
ਵਧੀਆ ਸਭ, ਉਹ ਵੀ ਠੀਕ ਠਾਕ ਨੇ। ਤੁਸੀਂ ਦੱਸੋ, ਠੀਕ ਆ ਮਾਸੜ ਜੀ ਹੋਣੀ?
ਠੀਕ ਠਾਕ, ਵਧੀਆ ਉਹ ਵੀ।
ਅੱਛਾ ਅੱਛਾ, ਤੇ ਨਾਲ ਲੈ ਆਉਂਦੇ।
ਨਾਲ ਫਿਰ ਕੀ ਲਿਆਉਣਾ ਸੀ, ਕੰਮ ਹੀ ਉਹਨਾਂ ਨੂੰ ਜ਼ਰੂਰੀ, ਉੱਥੇ ਚੱਲ ਗਏ ਜਰਾ ਕੁ।
ਠੀਕ ਠੀਕ ਆ।
ਫੇਰ ਆਉਣਗੇ ਕਿਸੇ ਦਿਨ।
ਚਲੋ ਕੋਈ ਗੱਲ ਨਹੀਂ ਆ।
ਮੈਂ ਤੇ ਕਦੋਂ ਦੀ ਆਈ ਆ, ਕਿਤੇ ਦਿਸੀ ਨਹੀਂ ਤੂੰ। ਕੀ ਕਰਨ ਡਈ ਸੀ?
ਕਰਨਾ ਮਾਸੀ ਜੀ ਕੀ ਹੀ, ਕੰਮ ਕਰਕੇ ਨਾ ਸਾਰਾ ਹੀ ਤੇ ਘੜੀ ਕੁ ਰੈਸਟ ਕਰਨ ਲੱਗ ਪਈ ਸੀ, ਤੂੰ ਅੱਖ ਜੀ ਲੱਗ ਗਈ, ਤਾਂ ਕਰਕੇ ਪਤਾ ਨਹੀਂ ਲੱਗਾ।
ਅੱਛਾ ਅੱਛਾ।
ਹਾਂਜੀ, ਫੜੋ ਚਾਹ ਤੇ ਪੀਓ। ਹਲੋ ਮੰਮੀ।
ਤੇ ਤੂੰ ਵੀ ਲੈ ਆਉਣੀ ਸੀ ਕੱਪ ਇੱਕ।
ਕੋਈ ਨਹੀਂ, ਪੀਓ ਤੁਸੀਂ।
ਕਿੰਨਾ ਚਿਰ ਹੋ ਗਿਆ ਪਿੰਡ ਗਈ ਨੂੰ?
ਮਾਸੀ ਜੀ, ਪਿੰਡ ਗਈ ਸੀ ਅੱਗੇ ਆ, ਹੋ ਗਏ 15-20 ਦਿਨ।
ਅੱਛਾ ਅੱਛਾ।
ਹਾਂਜੀ, ਠੀਕ ਠਾਕ, ਵਧੀਆ ਨੇ।
ਚੱਲ ਮਾਰ ਆਇਆ ਕਰ ਫੇਰਾ ਫੂਰਾ। ਉਹਨਾਂ ਨੂੰ ਕਿੰਨਾ ਚਿਰ ਹੋ ਗਿਆ, ਉਹ ਨਹੀਂ ਕਦੀ ਆਏ?
ਉਹ ਵੀ ਬਸ ਮਾਸੀ ਜੀ, ਤੁਹਾਨੂੰ ਪਤਾ ਹੀ ਆ, ਕੰਮਾਂ ਦੇ ਦਿਨ ਹੀ ਥੋੜੇ ਜਿਹੇ, ਤੇ ਵੀਰ ਜੀ ਵੀ ਝੋਨਾ ਝਾਨਾ ਲਾਉਂਦੇ ਸੀ ਤੇ ਉਹਦਾ ਕਰਕੇ ਟਾਈਮ ਨਹੀਂ ਲੱਗਾ। ਹੁਣ ਕਹਿਣ ਤੇ ਦੇ ਸੀ ਕਿ ਦਿਨ ਆਵਾਂਗੇ, ਵੇਖੋ ਕਿੱਦਣ ਆਉਂਦੇ ਆ ਹੁਣ।
ਆਹੋ ਆਹੋ, ਕੱਲਾ ਕੱਲਾ ਨਾ ਫਿਰ ਤੇਰਾ ਭਰਾ ਵੀ।
ਹਾਂਜੀ।
ਤੇ ਝੋਨੇ ਝਾਨੇ ਸੀਜ਼ਨ, ਫਿਰ ਕੰਮ ਕੁਮ ਕਰਦਾ ਹੋਣਾ।
ਆਹੋ, ਫਿਰ ਇਕੱਲੇ ਵਿਚਾਰੇ ਨੂੰ ਪੈਂਦਾ ਸਾਰਾ ਕੰਮ ਹੀ, ਤੇ ਘਰ ਦਾ ਵੀ ਵੇਖਣਾ ਹੁੰਦਾ ਆ।
ਮੰਮੀ ਤੇਰੀ ਠੀਕ ਰਹਿੰਦੀ ਆ?
ਹਾਂਜੀ, ਉਹ ਵੀ ਠੀਕ ਨੇ ਵਿਚਾਰੇ, ਇਦਾਂ ਹੀ ਦਵਾਈ ਦਵਾਈ ਖਾ ਕੇ ਤੁਰੇ ਰਹਿੰਦੇ, ਹੋਰ ਕੀ ਚਾਹੀਦਾ।
ਚੱਲ ਦਵਾਈ ਖਾਂਦਿਆਂ ਵੀ ਠੀਕ ਰਹੀਏ ਤੇ ਇੰਨਾ ਹੀ ਬੜਾ ਆ।
ਹੋਰ ਕੀ ਆ ਭੈਣ ਜੀ। ਚੱਲ ਰੁਪਿੰਦਰ, ਹੁਣ ਏਦਾਂ ਕਰ, ਆਪਣੀ ਮਾਸੀ ਵਾਸਤੇ ਨਾ ਰੋਟੀ ਤਿਆਰ ਕਰ, ਇੱਕ ਦਾਲ ਬਣਾ ਲਈ, ਇੱਕ ਨਾਲ ਸਬਜ਼ੀ ਕੋਈ ਤਿਆਰ ਕਰ ਲਾ।
ਕੋਈ ਗੱਲ ਨਹੀਂ, ਮੈਂ ਬਣਾ ਲੈਣੀ ਆ।
ਮਿੱਠਾ ਬਣਾ ਲਈ ਨਾਲ ਕੋਈ।
ਕੋਈ ਗੱਲ ਨਹੀਂ, ਪੀਓ ਤੁਸੀਂ ਚਾਹ ਤੇ ਮੈਂ ਬਣਾ ਲਿਆਉਣੀ ਆ।
ਹਾਂ, ਬਣਾ ਫਿਰ।
ਹਾਂ, ਮਾਸੀ ਨੇ ਤਾਂ ਹੁਣ ਇੱਥੇ ਰਹਿਣਾ ਹੀ ਆ।
ਹੋਰ ਕੀ ਆ। ਲੈ ਭੈਣ ਜੀ, ਰਹੋ ਚਾਰ ਦਿਨ ਹੁਣ, ਨਾਲੇ ਸੇਵਾ ਕਰਾਉਣ ਦਾ ਮੌਕਾ ਮਿਲਿਆ ਵਾ, ਸੇਵਾ ਕਰਵਾਓ ਇਹਦੇ ਕੋਲੋਂ।
ਆਹੋ, ਮੈਂ ਕਿਹਾ ਮੈਂ ਵੀ ਚਾਰ ਦਿਨ ਆਉਂਦੇ ਪੱਕੀਆਂ ਖਾ ਲਾਂਗੇ।
ਹੋਰ ਕੀ ਆ, ਖਾਣੀਆਂ ਚਾਹੀਦੀਆਂ ਵਾ ਕਿ।
ਮੈਨੂੰ ਨਾ ਟੈਨਸ਼ਨ ਜੀ ਬੜੀ ਹੋਣ ਡਈ ਆ। ਮੈਨੂੰ ਇਦਾਂ ਨਹੀਂ ਬੋਲਣਾ ਚਾਹੀਦਾ, ਰੋਟੀ ਦਾ ਮਿਹਣਾ ਨਹੀਂ ਮਾਰਨਾ ਚਾਹੀਦਾ। ਹਫਤਾ ਹੋ ਗਿਆ ਵਾ, ਨਾ ਤੇ ਉਹਨਾਂ ਨੇ ਫੋਨ ਕੀਤਾ ਵਾ। ਟੈਨਸ਼ਨ ਜੀ ਬੜੀ ਹੋਣ ਡਈ ਆ। ਜੇ ਨਾ ਮੈਨੂੰ ਲੈਣ ਆਏ ਤੇ ਫਿਰ ਮੈਂ ਕੀ ਕਰੂੰਗੀ? ਇੱਕ ਮੈਨੂੰ ਸਮਝ ਨਹੀਂ ਆਉਣ ਡਈ, ਇਹਨਾਂ ਦਾ ਬਾਹਰ ਦਾ ਕੰਮ ਵੀ ਬਣ ਡਿਆ ਵਾ। ਜੇ ਇਹ ਮੈਨੂੰ ਮਿਲੇ ਤੋਂ ਬਗੈਰ ਹੀ ਚੱਲ ਗਏ ਤੇ ਫੇਰ ਕਿਤੇ ਮੇਰੇ ਨਾਲ ਵੀ ਉਹ ਕੰਮ ਨਾ ਹੋ ਜੇ ਜਿਹੜਾ ਅਸੀਂ ਰੁਪਿੰਦਰ ਨਾਲ ਕਰਾਇਆ ਸੀ। ਲਵਲੀ ਨੂੰ ਭੇਜ ਦਿੱਤਾ ਸੀ ਨਾ ਅਸੀਂ ਮਿਲੇ ਤੋਂ ਬਗੈਰ। ਇਹ ਵੀ ਕਿਤੇ ਇਦਾਂ ਨਾ ਕਰਨ ਮੇਰੇ ਨਾਲ। ਕੀ ਕਰਾਂ, ਮੈਨੂੰ ਤਾਂ ਸਮਝ ਨਹੀਂ ਆਉਣ ਡਈ। ਮੰਮੀ ਨੂੰ ਨਹੀਂ ਮੈਂ ਦੱਸ ਸਕਦੀ। ਉਹ ਤੇ ਸਗੋਂ ਮੈਨੂੰ ਪੁੱਛਣ ਡੇ ਸੀ ਕਿ ਜੇ ਕੋਈ ਗੱਲ ਵਾ ਤੇ ਮੈਨੂੰ ਦੱਸ ਦੇ। ਕੀ ਕਰਾਂ ਹੁਣ ਮੈਂ?
ਸੰਦੀਪ।
ਹਾਂਜੀ ਮੰਮੀ।
ਤੂੰ ਕੀ ਸੋਚੀ ਪਈ ਆ?
ਮੰਮੀ, ਮੈਂ ਸੋਚੇ ਕੀ ਪੈਣਾ ਸੀ, ਫੋਨ ਆਉਣ ਡਿਆ ਸੀ ਇਹਨਾਂ ਦਾ ਤੇ ਗੱਲ ਕਰਦੀ ਕਰਦੀ ਇੱਥੇ ਖਲੋ ਗਈ, ਘਰ ਹੀ ਚੱਲੀ ਸੀ ਮੈਂ।
ਤੇ ਕੋਠੇ ਤੇ ਚਲ ਜਾਂਦੀ, ਤੂੰ ਵਿਹਲੀ ਆ ਗਈ ਆ। ਮਾਸੀ ਤੇਰੀ ਮੈਨੂੰ ਪੁੱਛਣ ਡਈ ਸੀ, ਸੰਦੀਪ ਨੀ ਕਿਤੇ ਦਿਖਣ ਡਈ, ਸੰਦੀਪ ਕਿੱਥੇ ਆ?
ਮੰਮੀ, ਕੋਠੇ ਤੇ ਨਾ ਗਰਮੀ ਬੜੀ ਸੀ, ਇੱਥੇ ਚੱਲ ਛਾਂ ਹੈਗੀ ਤੇ ਮੈਂ ਇੱਥੇ ਆ ਗਈ।
ਤੇ ਕੀ ਆਂਦਾ ਵਾ ਦਲਜੀਤ, ਕਦੋਂ ਆਉਣਾ ਵਾ?
ਕੁਝ ਨਹੀਂ, ਹਾਲ ਚਾਲ ਪੁੱਛਣ ਡੇ ਸੀ, ਤੁਹਾਡੇ ਬਾਰੇ ਪੁੱਛਣ ਡੇ ਸੀ।
ਆਉਣ ਵੱਲੋਂ ਕੀ ਆਂਦਾ ਵਾ?
ਆਉਣ ਵੱਲੋਂ ਤਾਂ ਨਹੀਂ ਦੱਸਿਆ ਹਜੇ ਉਹਨਾਂ ਨੇ।
ਚੱਲ ਕਹਿਣਾ ਸੀ ਆ ਜਾ ਹੁਣ।
ਕਿਹਾ ਤੇ ਹੈਗਾ ਸੀ, ਕਹਿੰਦੇ ਕੋਈ ਗੱਲ ਨਹੀਂ, ਜਿੱਦਣ ਮੇਰਾ ਟਾਈਮ ਲੱਗੂਗਾ ਨਾ ਤੇ ਮੈਂ ਆ ਜਾਊਂਗਾ। ਤੇ ਰੋਜ਼ ਰੋਜ਼ ਚੰਗੇ ਨਹੀਂ ਲੱਗੀਦਾ।
ਲੈ, ਇੱਕ ਗੱਲ ਮੇਰੀ ਹੋਰ ਸੁਣ ਹੁਣ, ਜਿਹੜੀ ਤੇਰੀ ਮਾਸੀ ਨੇ ਖੁਸ਼ਖਬਰੀ ਦਿੱਤੀ ਆ।
ਮੰਮੀ, ਖੁਸ਼ਖਬਰੀ? ਕਿਹੜੀ ਖੁਸ਼ਖਬਰੀ ਦਿੱਤੀ ਆ?
ਸੰਦੀਪ, ਖੁਸ਼ਖਬਰੀ ਕਾਹਦੀ ਦੱਸਣੀ ਆ? ਜਿਹੜਾ ਆਪਣਾ ਕੰਮ ਇੰਨੇ ਚਿਰ ਦਾ ਅੜਿਆ ਸੀ ਨਾ, ਉਹਦਾ ਹੁਣ ਹੱਲ ਨਿਕਲਣਾ ਹੀ ਓ।
ਅੱਛਾ, ਮੈਂ ਅੱਗੇ ਸੋਚਣ ਡਈ ਆ ਕਿ ਮਾਸੀ ਅਚਾਨਕ ਕਿਉਂ ਆ ਗਏ ਆ। ਮੈਨੂੰ ਨਹੀਂ ਪਤਾ ਕਿ ਆਹ ਗੱਲੋਂ ਆਏ ਆ। ਚੱਲ ਮੰਮੀ, ਆ ਵੀ ਵਧੀਆ ਹੋ ਗਿਆ ਵਾ। ਹੁਣ ਮਾਸੀ ਨੂੰ ਕਹੋ ਸਾਨੂੰ ਨਾ ਸੋਹਣੀ ਜਿਹੀ ਕੁੜੀ ਲਿਆ ਕੇ ਦਵੇ, ਜਿਹੜਾ ਨਾ ਘਰ 'ਚ ਰਿਜਕ ਹੋਵੇ, ਤੁਰੀ ਫਿਰਦੀ ਵੀ ਸੋਹਣੀ ਲੱਗੇ। ਆਹ ਤਾਂ ਮੈਨੂੰ ਚੰਗੀ ਨਹੀਂ ਲੱਗਦੀ।
ਤੂੰ ਫਿਕਰ ਕਿਉਂ ਕਰਦੀ ਆ? ਮਾਸੀ ਤੇਰੀ ਨੇ ਸਭ ਕੁਝ ਸੋਚਿਆ ਵਾ। ਮੈਨੂੰ ਆਂਦੀ ਸੀ ਵੀ ਕੁੜੀ ਮੇਰੀਆਂ ਨਜ਼ਰਾਂ 'ਚ ਹੈਗੀ ਆ, ਪਰਿਵਾਰ ਬੜਾ ਵਧੀਆ ਵਾ, ਘਰ ਬਾਰ ਵੀ ਬਹੁਤ ਵੱਡਾ ਵਾ, ਵੱਡੀ ਗੱਡੀ ਦੇਣੀ ਆ। ਫਿਕਰ ਨਾ ਤੂੰ ਕਰ, ਵੇਖੀ ਸਹੀ, ਹੁਣ ਆਪਣੇ ਵਾਰੇ ਨਿਆਰੇ ਹੀ ਆ।
ਚੱਲ ਆ ਵੀ ਵਧੀਆ ਹੋ ਗਿਆ ਵਾ।
ਚੱਲ ਆ ਚੱਲੀਏ ਹੁਣ ਘਰ ਨੂੰ।
ਚਲੋ।
ਰੁਪਿੰਦਰ ਨੂੰ ਕਹਿ ਤੇ ਬੈਠਾ ਵਾਂ ਵੀ ਤੇਰੇ ਘਰਦਿਆਂ ਨਾਲ ਆ ਕੇ ਗੱਲ ਕਰਦੇ ਆ, ਪਰ ਗੱਲ ਕਰਾਂਗੇ ਕੀ? ਹੁਣ ਤੇ ਆਪਾਂ ਕਹਿਣ ਡੇ ਆ ਕਿ ਉਹਨਾਂ ਦੀ ਕੋਈ ਹੋਰ ਮੰਗ ਪੂਰੀ ਕਰ ਦਾਂਗੇ, ਪਰ ਜੇ ਉਹ ਗੱਡੀ ਤੇ ਅੜੇ ਰਹੇ ਤੇ ਫਿਰ ਕੀ ਕਰਾਂਗੇ?
ਇਦਾਂ ਕਰਦੇ ਆ, ਉਹਨਾਂ ਨਾਲ ਗੱਲ ਕਰਨ ਤੋਂ ਪਹਿਲਾਂ ਨਾ ਆਪਣੇ ਪੈਰ ਪੱਕੇ ਕਰ ਲੈਂਦੇ ਆ, ਪੈਸੇ ਪੂਸਿਆਂ ਦਾ ਜੁਗਾੜ ਕਰ ਲਈਏ। ਜੇ ਮੰਨ ਲਓ ਅਗਲੇ ਕਹਿ ਹੀ ਦੇਣਗੇ ਵੀ ਤੁਸੀਂ ਗੱਡੀ ਦਿਓ, ਫਿਰ ਮੰਗ ਤੇ ਪੂਰੀ ਕਰਨੀ ਪੈਣੀ ਆ ਨਾ। ਪੈਸਿਆਂ ਦਾ ਹੱਲ ਕਰਦੇ ਆ ਕੋਈ, ਮੁਖਤਿਆਰ ਭਾਜੀ ਨਾਲ ਗੱਲ ਕਰਦਾ ਕਿ ਫੇਰ ਹੀ ਹੱਲ ਹੋਣਾ ਕੋਈ ਨਾ ਕੋਈ। ਹੁਣ ਜੇ ਕਹੀਏ ਜਕਦਮ ਤੇ ਜਕਦਮ ਇੰਨੇ ਪੈਸੇ ਕਿੱਥੋਂ ਆਉਣੇ ਆ? ਮੰਗ ਤੰਗ ਕੇ ਹੀ ਆ ਜਾਂ ਫਿਰ ਆੜ੍ਹਤੀ ਨੂੰ ਕਹਿਣਾ।
ਬੋਲਦੇ ਨਹੀਂ, ਮੈਂ ਤੁਹਾਨੂੰ ਘਰ ਡਿੱਕਣ ਡਈ ਆ ਤੇ ਤੁਸੀਂ ਇੱਥੇ ਆ ਕੇ ਸੋਚੀ ਪਏ ਜੇ।
ਜੋਤ, ਮੈਂ ਕੀ ਕਰਾਂ, ਮੈਨੂੰ ਤੇ ਟਿਕਾ ਹੀ ਨਹੀਂ ਆਉਣ ਡਿਆ ਕੱਲ ਪਰਸੋਂ ਦਾ। ਰੁਪਿੰਦਰ ਵੱਲੋਂ ਸੋਚਣ ਡਿਆ ਹਾਂ, ਕਦੀ ਸੋਚਣਾ ਵਾ ਵੀ ਜਾ ਕੇ ਉਹਨਾਂ ਨਾਲ ਗੱਲ ਕਰੀਏ, ਪਰ ਫੇਰ ਜੇ ਉਹਨਾਂ ਨੇ ਗੱਡੀ ਵੱਲੋਂ ਹੀ ਕਿਹਾ ਵੀ ਸਾਨੂੰ ਗੱਡੀ ਚਾਹੀਦੀ, ਹੋਰ ਕੋਈ ਮੰਗ ਨਹੀਂ ਸਾਡੀ, ਤੇ ਫੇਰ ਇਸ ਕਰਕੇ ਮੈਂ ਸੋਚਣ ਡਿਆ ਵਾਂ ਵੀ ਇੱਕ ਵਾਰੀ ਆੜ੍ਹਤੀ ਨਾਲ ਗੱਲ ਕਰ ਲਈਏ ਜਾਂ ਮੁਖਤਿਆਰ ਭਾਈ ਨਾਲ ਗੱਲ ਕਰ ਲਈਏ। ਗੱਡੀ ਮੰਨ ਲਓ ਹੁਣ ਜੇ ਨਿੱਕੀ ਤੇ ਦੇ ਨਹੀਂ ਸਕਦੇ, ਫੌਜੀ ਆ ਮੁੰਡਾ, ਜੇ ਵੱਡੀ ਵੀ ਦਿੱਤੀ ਤੇ 10 ਤੋਂ 15 16 ਲੱਖ ਤੱਕ ਆਉਣੀ ਆ, ਇੰਨੇ ਪੈਸੇ ਤਾਂ ਲੱਗ ਹੀ ਜਾਣੇ ਆ ਨਾ। ਤਾਂ ਕਰਕੇ ਮੈਂ ਕਹਿਣ ਡਿਆ ਵੀ ਚੱਲ ਪੈਸੇ ਥੋੜ੍ਹੇ ਬਹੁਤੇ ਹੱਥਾਂ 'ਚ ਕਰ ਲੈਂਦੇ ਆ ਤੇ ਫੇਰ ਹੀ ਉਹਨਾਂ ਗੱਡੀ ਦੀ ਹਾਂ ਕਰੀ।
ਗੱਲ ਤੇ ਤੁਹਾਡੀ ਠੀਕ ਆ, ਫਿਕਰ ਤੇ ਹੁੰਦੀ ਆ, ਪਰ ਹੁਣ ਕਰਨਾ ਵੀ ਕੀ ਆ? ਮੈਂ ਤੇ ਸਗੋਂ ਇਹ ਕਹਿਣ ਡਈ ਆ ਵੀ ਗੱਡੀ ਨਾ ਹੀ ਦਓ। ਜੇ ਇਹ ਵਾਲੀ ਮੰਗ ਪੂਰੀ ਕਰਤੀ, ਕੀ ਪਤਾ ਹੋਰ ਉਹ ਕੀ ਸੋਚ ਸੋਚ ਕੇ ਬੈਠੇ ਆ। ਦੋ ਚਾਰ ਬੰਦੇ ਨਾਲ ਲੈ ਕੇ ਉਹਨਾਂ ਨਾਲ ਗੱਲ ਕਰਕੇ ਆਓ, ਕੀ ਪਤਾ ਮਨ ਮਿਹਰ ਪੈ ਹੀ ਜਾਵੇ। ਇਹਦਾ ਮਤਲਬ ਇਹ ਥੋੜੀ ਆ ਉਹਨਾਂ ਜਿਹੜੀ ਚੀਜ਼ ਮੂੰਹੋਂ ਮੰਗੀ ਤੇ ਉਹੀ ਦੇ ਦੇਣੀ ਆ।
ਮੁਖਤਿਆਰ ਭਾਈ ਨਾਲ ਮੇਰੀ ਗੱਲ ਹੋਈ ਸੀ, ਕਹਿੰਦੇ ਵੀ ਹੋਰ ਉਹਨਾਂ ਦੀ ਕੋਈ ਮੰਗ ਨਹੀਂ ਗੀ, ਸਿਰਫ ਕਹਿੰਦੇ ਆ ਵੀ ਸ਼ਰੀਕਾਬਾਜੀ 'ਚ ਫਿਰ ਸਾਡਾ ਕਹਿੰਦੇ ਵੀ ਨੱਕ ਨਹੀਂ ਰਹਿੰਦਾ। ਤੇ ਗੱਲ ਵੀ ਸੱਚੀ, ਜਿਹੜਾ ਮੁੰਡਾ ਨੌਕਰੀ ਲੱਗਾ ਵਾ ਉਹਨਾਂ ਦੇ ਮਨ 'ਚ ਆਸ ਤੇ ਹੁੰਦੀ ਆ ਵੀ ਚੱਲ ਅਸੀਂ ਗੱਡੀ ਸਾਡੇ ਆਵੇ ਹਨਾ, ਵੀ ਮੁੰਡਾ ਵਿਆਹੁਣਾ ਵਾ, ਚੱਲ ਗੱਡੀ ਗੁੱਡੀ ਆਵੇ, ਕੋਈ ਵਿਆਹ ਚੰਗਾ ਹੋਵੇ। ਤਾਂ ਕਰਕੇ ਮੈਂ ਕਹਿਣ ਡਿਆ ਵਾਂ ਇਹ ਕੰਮ ਕਰ ਲੈਂਦੇ ਆ, ਕੋਈ ਗੱਲ ਨਹੀਂ, ਮੈਂ ਭਾਜੀ ਨਾਲ ਗੱਲ ਕਰਕੇ ਨਾ ਤੇ ਆੜ੍ਹਤੀ ਵੱਲੋਂ ਹੋ ਕੇ ਆਉਣਾ ਵਾ, ਤੇ ਫੇਰ ਹੀ ਰੁਪਿੰਦਰ ਦੇ ਸਹੁਰੇ ਜਾਵਾਂਗੇ, ਉਹਨਾਂ ਨਾਲ ਗੱਲਬਾਤ ਕਰਕੇ ਆਵਾਂਗੇ।
ਚਲੋ ਕੋਈ ਨਹੀਂ, ਵੇਖ ਲਓ ਜਿੱਦਾਂ ਤੁਹਾਡਾ ਮਨ ਆ।
ਹੂੰ। ਮਨ ਕੀ ਦੱਸਾਂ, ਮਨ ਮੇਰਾ ਕਿਸੇ ਕੰਮ ਨੂੰ ਨਹੀਂ ਕਰਨ ਡਿਆ। ਹੁਣ ਇੰਨੇ ਪੈਸੇ ਲੱਗਣੇ ਆ ਤੇ ਮੈਨੂੰ ਪਤਾ ਨਾ ਪੈਸੇ ਕਿੱਦਾਂ ਲਾਉਣੇ ਆ।
ਗੱਲ ਤੇ ਤੁਹਾਡੀ ਠੀਕ ਆ, ਪੁੱਛ ਲਓ ਜੇ ਆੜਤੀਆ ਮੰਨਦਾ ਵਾ ਤਾਂ ਠੀਕ ਆ, ਨਹੀਂ ਤੇ ਥੋੜਾ ਬਹੁਤਾ ਘਰ ਸੋਨਾ ਪਿਆ ਵਾ, ਫਿਰ ਉਹ ਦੇ ਲਾਂਗੇ, ਹੋਰ ਫਿਰ ਕੀ ਕਰਨਾ ਵਾ।
ਚਲੋ ਕੋਈ ਨਹੀਂ, ਫਿਰ ਮੈਂ ਆ ਗਿਆ ਹੋ ਕੇ ਉਧਰੋਂ, ਹੈਂ।
ਜਾਣਾ ਤੇ ਤੁਸੀਂ ਹੈਗਾ ਹੀ ਆ, ਤੇ ਕੱਪੜੇ ਬਦਲ ਜਾਓ ਹਾਂ, ਚੰਗੇ ਕੱਪੜੇ ਪਾ ਜਾਓ ਥੋੜੇ।
ਚਲ ਮੈਨੂੰ ਟੀ-ਸ਼ਰਟ ਦੋ ਕੋਈ, ਪਰਨਾ ਬੰਨ੍ਹ ਕੇ ਫਿਰ ਜਾਣਾ ਹੈ।
ਚਲੋ ਆ ਜਾਓ। ਬੋਲਦੇ ਨਹੀਂ, ਐਵੇਂ ਫਿਕਰ ਨਾ ਕਰੋ। ਹੈ ਤਾਂ ਫਿਕਰ ਦੇ ਵਿੱਚ ਰਹੋਗੇ ਨਾ, ਤੁਹਾਡੇ ਵੱਲ ਮੰਮੀ ਨੇ ਵੀ ਵੇਖਣਾ ਵਾ, ਉਹਨਾਂ ਜ਼ਿਆਦਾ ਟੈਨਸ਼ਨ ਲੈਣੀ ਆ। ਬਾਕੀ ਰੱਬ ਨੇ ਜੋ ਸਾਡੇ ਕਰਮਾਂ 'ਚ ਲਿਖਿਆ ਆ ਨਾ, ਹੋਣਾ ਤੇ ਉਹੀ ਆ।
ਜੋਤ, ਮੈਂ ਤੇ ਬੜਾ ਕੁਝ ਸੋਚਿਆ ਸੀ। ਮੈਂ ਸੋਚਿਆ ਸੀ ਵੀ ਚੱਲ ਰੁਪਿੰਦਰ ਦਾ ਮੈਂ ਹੁਣ ਭਾਰਾ ਹੌਲਾ ਲਾਤਾ ਸਾਰਾ ਹੀ, ਤੇ ਚੱਲ ਹੁਣ ਘਰ ਦੀ ਤਿਆਰੀ ਕਰਾਵਾਂਗੇ, ਅਸੀਂ ਵੀ ਗਾਂਹ ਪਰਿਵਾਰ ਆਪਣਾ ਤੋਰਨਾ ਵਾ, ਕਿੰਨੇ ਖਰਚੇ ਹੁੰਦੇ ਆ। ਪਰ ਮੈਨੂੰ ਕੀ ਪਤਾ ਸੀ ਵੀ ਇੱਕ ਖਰਚਾ ਹੋਰ ਮੈਨੂੰ ਉਡੀਕਣ ਡਿਆ, ਉਹ ਵੀ ਏਡਾ ਵੱਡਾ।
ਰੁਪਿੰਦਰ ਦੇ ਵਿਆਹ ਤੇ ਜਿੰਨਾ ਸਾਰਾ ਖਰਚਾ ਹੋਇਆ ਨਾ, ਉਹ ਤੋਂ ਵੀ ਮਹਿੰਗੀ ਆਉਣੀ ਆ ਗੱਡੀ। ਤੇ ਪਰ ਜੇ ਹੁਣ ਇਹ ਤੋਂ ਮੁੱਕਰੀਏ ਤੇ ਫੇਰ ਕੁੜੀ ਦਾ ਉੱਥੇ ਵਸੇਬਾ ਨਹੀਂ, ਫਿਰ ਉਹਨਾਂ ਤੰਗ ਕਰਨਾ। ਇਹ ਕੰਮ ਸਾਨੂੰ ਕਰਨਾ ਹੀ ਪੈਣਾ। ਪਰ ਕੋਈ ਗੱਲ ਨਹੀਂ, ਤੁਸੀਂ ਸੋਨੇ ਦਾ ਨਾਂ ਨਹੀਂ ਲੈਣਾ, ਠੀਕ ਹੈ ਨਾ? ਸੋਨਾ ਨਹੀਂ ਗਾ ਅਸੀਂ ਵੇਚਣਾ। ਜੇ ਲੋੜ ਪਈ ਨਾ ਤੇ ਮੈਂ ਕੋਈ ਗੱਲ ਨਹੀਂ, ਪੈਲੀ ਤੇ ਲਿਮਟ ਬਣਾ ਲੂੰਗਾ, ਆਪੇ ਸਾਰੇ ਕੰਮ ਹੋ ਜਾਣੇ ਆ, ਠੀਕ ਹੈ ਨਾ?
ਚਲੋ ਕੋਈ ਗੱਲ ਨਹੀਂ, ਜਿੱਦਾਂ ਤੁਹਾਡੀ ਮਰਜ਼ੀ ਆ ਨਾ, ਤੁਸੀਂ ਉੱਦਾਂ ਹੀ ਕਰ ਲਓ। ਤੁਸੀਂ ਸਾਰਾ ਕੁਝ ਸਹੀ ਕਰਨਾ ਆ, ਗਲਤ ਥੋੜ੍ਹੀ ਕਰ ਦੇਣਾ ਆ ਕੁਝ। ਤੁਸੀਂ ਇਹ ਚੀਜ਼ ਕਦੇ ਨਾ ਸੋਚਿਓ ਵੀ ਖਰੇ ਰੁਪਿੰਦਰ ਨੂੰ ਦੇਣਾ ਵਾ ਤਾਂ ਕਰਕੇ ਬਾਰ-ਬਾਰ ਮਨਾ ਕਰਦੀ ਆ। ਮੇਰੇ ਮਨ 'ਚ ਇੱਦਾਂ ਦੀ ਕੋਈ ਗੱਲ ਨਹੀਂ ਆ। ਬਸ ਕਿਸੇ ਵੇਲੇ ਮਨ 'ਚ ਆ ਜਾਂਦਾ ਵਾ ਵੀ ਉਹ ਇੰਨੇ ਲਾਲਚੀ ਕਦੋਂ ਦੇ ਹੋ ਗਏ, ਪਹਿਲਾਂ ਤੇ ਉਹ ਚੰਗੇ ਭਲੇ ਸੀ।
ਕੋਈ ਗੱਲ ਨਹੀਂ, ਤੁਸੀਂ ਇੱਕ ਗੱਲ ਦਾ ਖਿਆਲ ਰੱਖਿਓ, ਮੰਮੀ ਨਾਲ ਗੱਲ ਨਾ ਕਰਿਓ ਕੋਈ, ਠੀਕ ਹੈ ਨਾ?
ਕੋਈ ਗੱਲ ਨਹੀਂ।
ਤੇ ਮੈਂ ਹੋ ਕੇ ਆ ਗਿਆ ਆੜ੍ਹਤੀਏ ਕੋਲ, ਤੇ ਜੇ ਉਹ ਕੋਲ ਪੈਸੇ ਦੀ ਗੱਲ ਬਣ ਜੂ ਠੀਕ ਆ, ਜੇ ਨਹੀਂ ਤੇ ਫਿਰ ਲਿਮਟ ਬਣਾ ਲੈਣੇ ਪੈਲੀ ਤੇ।
ਕੋਈ ਗੱਲ ਨਹੀਂ।
ਠੀਕ ਹੈ ਨਾ?
ਤੁਸੀਂ ਜਿੱਦਾਂ ਵੀ ਕਰੋਗੇ ਨਾ, ਅਸੀਂ ਤੁਹਾਡੇ ਨਾਲ ਆ। ਤੁਸੀਂ ਨਾ ਫਿਕਰ ਕਰੋ ਕਿਸੇ ਵੀ ਗੱਲ ਦਾ।
ਨਾਲੇ ਮੁਖਤਿਆਰ ਭਾਈ ਨਾਲ ਗੱਲ ਕਰਕੇ ਆਉਣਾ ਮੈਂ।
ਚਲੋ ਕੋਈ ਨਹੀਂ, ਹੋ ਆਓ ਹੈਂ।
ਠੀਕ ਹੈ। ਆ ਆ ਠੀਕ ਹੈ।
ਛੇਤੀ ਆ ਜਿਓ। ਆਹ ਤੇ ਨਵਾਂ ਹੀ ਕੰਮ ਪੈ ਗਿਆ ਨਾ। ਭਾਵੇਂ ਜਿੰਨਾ ਮਰਜ਼ੀ ਮੈਂ ਉਹਨਾਂ ਨੂੰ ਕਹੀ ਜਾਵਾਂ ਵੀ ਤੁਸੀਂ ਫਿਕਰ ਨਾ ਕਰੋ, ਫਿਕਰ ਤੇ ਹੁੰਦੀ ਆ। ਹੁਣ 10-15 ਲੱਖ ਦਾ ਇੱਕਦਮ ਇੰਤਜ਼ਾਮ ਕਰਨਾ ਇੰਨਾ ਸੌਖਾ ਥੋੜ੍ਹੀ ਆ। ਆੜ੍ਹਤੀਏ ਦੀਆਂ ਵੀ ਗੱਲਾਂ ਸੁਣਨੀਆਂ ਪੈਣੀਆਂ ਤੇ ਜਿਹੜੀਆਂ ਲੋਕਾਂ ਕਰਨੀਆਂ ਉਹ ਵੱਖਰੀਆਂ।
ਬੈਠੇ ਅੰਮੀ?
ਹਾਂਜੀ ਪੁੱਤ, ਬਹਿ ਜਾ।
ਬੈਠਾ ਬਸ, ਮੈਂ ਪਿੰਡ ਚੱਲਿਆ ਸੀ, ਮਾੜਾ ਜਿਹਾ ਕੰਮ ਉਹ ਮੰਗਾਉਣਾ ਤਾਂ ਨਹੀਂ?
ਕੰਮ ਹੀ ਕੋਈ?
ਉਦਾਂ ਹੀ ਮਾੜਾ ਜਿਹਾ ਕੰਮ ਹੀ ਮਿਲਣਾ ਸੀ ਕਿਸੇ ਨੂੰ।
ਮੰਗਾਉਣਾ ਕੀ ਹੈ? ਕੁਛ ਵੀ ਨਹੀਂ ਪੁੱਤ ਮੰਗਾਉਣਾ। ਮੈਨੂੰ ਨਾ ਬੁੱਝਾ ਬੁੱਝਾ ਜਿਹਾ ਲੱਗਣ ਡਿਆ ਕਿੰਨੇ ਦਿਨਾਂ ਦਾ, ਕੀ ਗੱਲ ਕੀ ਹੈ?
ਠੀਕ ਹੈ। ਉਹ ਨਹੀਂ ਨਹੀਂ, ਬੁਝਿਆ ਕੱਲ ਹੀ ਲੱਗਣਾ ਵਾ, ਉਦਾਂ ਹੀ ਆ। ਹੁਣ ਕੰਮ ਰਿਹਾ ਨਾ ਪਿੱਛੇ ਥੋੜੇ ਦਿਨ, ਉਹਦੇ ਕਰਕੇ ਸਰੀਰ ਥਕਾਵਟ ਜੀ ਚ।
ਤੇ ਦਵਾਈ ਦੂਈ ਲਿਆਉਣੀ ਸੀ।
ਨਹੀਂ, ਦਵਾਈ ਦੀ ਤਾਂ ਲੋੜ ਨਹੀਂ ਕੋਈ ਨਹੀਂ, ਰੈਸਟ ਕਰੂੰਗਾ 2-4 ਦਿਨ, ਫਿਰ ਹੋ ਜਾਣਾ ਠੀਕ ਹੈ।
ਠੀਕ।
ਗਰਮੀ ਵੀ ਬੜੀ, ਤੁਹਾਨੂੰ ਪਤਾ ਤਾਂ ਹੈਗਾ ਹੀ ਆ।
ਠੀਕ ਆ।
ਤੇ ਮੰਗਾਉਣਾ ਤਾਂ ਨਹੀਂ ਕੋਈ ਪਿੰਡੋਂ?
ਨਹੀਂ, ਕੁਛ ਨਹੀਂ ਮੰਗਾਉਣਾ।
ਬੈਠੋ ਤੁਸੀਂ, ਮੈਂ ਆ ਗਿਆ, ਹੋ ਗਿਆ ਹੈਂ।
ਚੱਲ ਠੀਕ। ਦੱਸਦਾ ਤੇ ਨੀਗਾ, ਗੱਲ ਕੋਈ ਹੈਗੀ ਆ। ਆਂਦਾ ਨਾ ਮੰਮੀ ਟੈਨਸ਼ਨ ਨਾ ਲਵੇ। ਮੈਨੂੰ ਇਹੋ ਹੀ ਲੱਗਦਾ ਵਾ ਕੋਈ ਗੱਲ ਤੇ ਜ਼ਰੂਰ ਵਾ। ਮਾਵਾਂ ਨੂੰ ਪਤਾ ਲੱਗ ਹੀ ਜਾਂਦਾ ਵਾ, ਪੁੱਤ ਭਾਵੇਂ ਨਾ ਦੱਸੇ।
ਮੰਮੀ ਜੀ।
ਬਹਿ ਜਾ।
ਤੁਸੀਂ ਬਾਹਰ ਬੈਠੇ ਜੇ ਤੇ ਤੁਸੀਂ ਅੰਦਰ ਆ ਜਾਓ।
ਉੱਦਾਂ ਹੀ ਬਹਿ ਗਈ ਮੈਂ ਇੱਥੇ।
ਅੱਛਾ।
ਮੇਰੀ ਗੱਲ ਸੁਣ, ਜੋਬਨ ਨਾ ਕੁਛ ਇਦਾਂ ਹੀ ਲੱਗਦਾ ਵਾ ਢਿੱਲਾ ਢਿੱਲਾ ਜਿਹਾ, ਕੀ ਗੱਲ? ਰੰਗ ਵੀ ਇਦਾਂ ਹੋਰ ਤਰ੍ਹਾਂ ਹੋਇਆ ਵਾ।
ਉਹ ਨਹੀਂ ਨਹੀਂ ਮੰਮੀ ਜੀ, ਗੱਲ ਕੋਈ ਵੀ ਨਹੀਂ ਆ। ਕੰਮ ਕੁਮ ਰਿਹਾ ਵਾ ਹੁਣ ਕਿੰਨੇ ਦਿਨ, ਤੇ ਹੁਣ ਕਹਿੰਦੇ ਥਕਾਵਟ ਜੀ ਮਹਿਸੂਸ ਹੋਣ ਡਈ ਆ, ਤਾਂ ਕਰਕੇ ਮੈਂ ਤੇ ਆਪ ਪੁੱਛਿਆ ਸੀ, ਮੈਂ ਕਿਹਾ ਕੋਈ ਗੱਲ ਤਾਂ ਨਹੀਂ ਹੈ?
ਚੁੱਪ ਚੁੱਪ ਰਹਿੰਦਾ, ਚੁੱਪ ਚੁੱਪ।
ਕਹਿਣ ਡੇ ਵੀ ਸਰੀਰ ਨਹੀਂ ਠੀਕ ਲੱਗਣ ਡਿਆ, ਮੈਨੂੰ ਲੱਗਦਾ ਤਾਂ ਕਰਕੇ ਰਹਿੰਦੇ ਹੋਣੇ ਚੁੱਪ ਚੁੱਪ। ਉਦਾਂ ਗੱਲ ਕੀ ਹੋਣੀ ਮੰਮੀ ਜੀ, ਤੇ ਜੇ ਕੋਈ ਗੱਲ ਹੋਈ ਹੋਵੇ ਤੇ ਤੁਹਾਨੂੰ ਨਹੀਂ ਦੱਸਣੀ।
ਮੈਂ ਤਾਂ ਸੋਚਿਆ ਵੀ ਸ਼ਾਇਦ ਤੈਨੂੰ ਕੋਈ ਗੱਲ ਦੱਸੀ ਹੋਵੇ।
ਪਰ ਤੈਨੂੰ ਵੀ ਨਹੀਂ ਕੋਈ ਦੱਸਿਆ ਕੁਛ ਵੀ, ਤੇ ਗੱਲ ਤੇ ਕੋਈ ਹੈਗੀ ਆ ਜ਼ਰੂਰ।
ਉਹ ਨਹੀਂ ਨਹੀਂ ਮੰਮੀ ਜੀ, ਗੱਲ ਥੋੜੀ ਕੋਈ ਹੈਗੀ ਆ, ਤੇ ਜੇ ਹੁੰਦੀ ਤੇ ਇਹਨਾਂ ਸਭ ਤੋਂ ਪਹਿਲਾਂ ਤੁਹਾਨੂੰ ਹੀ ਦੱਸਣੀ ਸੀ। ਇਹਨਾਂ ਅੱਗੇ ਕਦੀ ਕੋਈ ਗੱਲ ਲੁਕਾਈ ਆ ਤੁਹਾਡੇ ਤੋਂ? ਤੁਸੀਂ ਐਵੇਂ ਨਾ ਟੈਨਸ਼ਨ ਕਰਿਆ ਕਰੋ।
ਮੈਂ ਤੇ ਸੋਚਿਆ ਵੀ ਸ਼ਾਇਦ ਨਹੀਂ ਦੱਸਦਾ, ਵੀ ਆਂਦਾ ਨਾ ਮੰਮੀ ਬਿਮਾਰ ਨਾ ਹੋ ਜੇ ਕੋਈ ਗੱਲ ਦੱਸੀ ਤੇ।
ਉਹ ਨਹੀਂ ਨਹੀਂ ਮੰਮੀ, ਐਵੇਂ ਨਾ ਫਿਕਰ ਕਰਿਆ ਕਰੋ ਤੇ ਏਦਾਂ ਇਕੱਲੇ ਬਹਿ ਕੇ ਸੋਚਦੇ ਨਾ ਰਿਹਾ ਕਰੋ, ਫਿਰ ਸਾਡੇ ਵੀ ਮਨ ਚ ਆਉਂਦਾ ਵਾ ਵੀ ਪਤਾ ਨਹੀਂ ਕੀ ਗੱਲਬਾਤ ਵਾ। ਆਓ ਚੱਲੀਏ ਅੰਦਰ, ਚਾਹ ਪਾਣੀ ਦਵਾ।
ਮੇਰਾ ਵੀ ਧਿਆਨ ਪਿੰਦਰ ਵੱਲ ਹੀਗਾ ਵੀ ਪਤਾ ਨਹੀਂ ਕੀ ਕਰਦੀ ਹੋਣੀ ਆ।
ਉਹ ਕੁਛ ਨਹੀਂ ਮੰਮੀ ਜੀ, ਰੁਪਿੰਦਰ ਨੇ ਕੀ ਕਰਨਾ ਵਾ, ਆਪਣੇ ਘਰ ਠੀਕ ਠਾਕ ਹੋਣੀ ਆ। ਐਵੇਂ ਉਹਦੀ ਨਾ ਫਿਕਰ ਕਰਦੇ ਰਿਹਾ ਕਰੋ। ਹੁਣ ਉਹ ਨਿਆਣੀ ਥੋੜੀ ਆ, ਆਪਣੇ ਘਰ ਵਾਲੀ ਹੋ ਗਈ ਆ ਤੇ ਹੋਰ ਸਿਆਣੀ ਹੋ ਗਈ ਆ ਸਗੋਂ। ਆਪਣਾ ਘਰ ਬਾਰ ਕਦੇ ਨਾ ਕਦੇ ਤੇ ਸਾਂਭਣਾ ਪੈਣਾ ਵਾ, ਤੇ ਜੇ ਕੁੜੀਆਂ ਮਾਵਾਂ ਨਾਲ ਹੀ ਫੋਨ ਤੇ ਲੱਗੀਆਂ ਰਹਿਣ ਤੇ ਫਿਰ ਵੀ ਸਹੁਰਿਆਂ ਨੂੰ ਚੰਗਾ ਨਹੀਂ ਲੱਗਦਾ। ਤੁਸੀਂ ਤੇ ਸ਼ੁਕਰ ਕਰੋ ਵੀ ਸਾਡੀ ਕੁੜੀ ਸਿਆਣੀ ਆ।
ਹੈ ਤੇ ਸਿਆਣੀ ਆ ਪੁੱਤ, ਫਿਰ ਵੀ ਫਿਕਰ ਹੁੰਦਾ ਹੀ ਆ ਨਾ ਮਾਵਾਂ ਨੂੰ।
ਉਹ ਕੋਈ ਨਹੀਂ ਮੰਮੀ ਜੀ, ਐਵੇਂ ਨਾ ਫਿਕਰ ਕਰੋ। ਉੱਠੋ, ਚਲੋ ਅੰਦਰ ਚੱਲੀਏ।
ਚੱਲ।
ਮੈਂ ਤੇ ਚੱਲਿਆ ਸੀ ਭਾਜੀ ਆੜ੍ਹਤੀਏ ਵੱਲ, ਤੇ ਮੇਰਾ ਇਰਾਦਾ ਸੀ ਚੱਲ ਤੁਹਾਨੂੰ ਵੀ ਮਿਲਦੇ ਜਾਵਾਂ ਇੱਕ ਵਾਰੀ।
ਚਲੋ ਵਧੀਆ ਕੀਤਾ।
ਮੈਂ ਇਹ ਸੋਚਣ ਡਿਆ ਸੀਗਾ ਵੀ ਆਪਾਂ ਇੱਕ ਵਾਰੀ ਉਹਨੂੰ ਮਿਲ ਲੈਂਦੇ ਆ, ਕਿਉਂ ਜੇ ਰੁਪਿੰਦਰ ਦੇ ਸਹੁਰੇ ਜਾ ਕੇ ਗੱਲ ਕੀਤੀ ਤੇ ਉਹਨਾਂ ਨੂੰ ਉੱਦਾਂ ਪੁੱਛਾਂਗੇ ਇੱਕ ਵਾਰੀ ਵੀ ਚਲੋ ਜੇ ਤੁਹਾਡੀ ਕੋਈ ਛੋਟੀ ਮੰਗ ਹੈਗੀ ਹੋਰ ਤੇ ਸਾਨੂੰ ਉਹ ਦੱਸ ਦਿਓ, ਅਸੀਂ ਉਹ ਪੂਰੀ ਕਰ ਦਿੰਦੇ ਆ। ਜੇ ਤੇ ਮੰਨ ਗਏ ਤੇ ਠੀਕ ਆ, ਤੇ ਜੇ ਕਹਿਣਗੇ ਵੀ ਨਹੀਂ ਗੱਡੀ ਚਾਹੀਦੀ ਆ ਪੱਕਾ, ਤੇ ਫਿਰ ਉਹਨਾਂ ਨੂੰ ਕਵਾਂਗੇ ਵੀ ਚਲ ਕੋਈ ਗੱਲ ਨਹੀਂ, ਥੋੜਾ ਟਾਈਮ ਦਿਓ। ਤੇ ਤਾਂ ਕਰਕੇ ਮੈਂ ਕਹਿਣਾ ਵੀ ਆੜ੍ਹਤੀ ਵੱਲੋਂ ਇੱਕ ਵਾਰੀ ਹੋਵਾਂ, ਪੈਸੇ ਪੂਸਿਆਂ ਦੀ ਹਾਂ ਕਰਵਾਵਾਂ ਉਹ ਕੋਲ।
ਠੀਕ ਹੈ।
ਤਾਂ ਕਰਕੇ ਮੈਂ ਕਹਿਣਾ ਵੀ ਉਧਰੋਂ ਹੋਣਾ ਵਾ ਤੇ ਚੱਲ ਜੇ ਕੱਲ ਨੂੰ ਕਰਨਾ ਵੀ ਪਊਗਾ ਇਹ ਕੰਮ ਤੇ ਕਰ ਦਾਂਗੇ, ਕੋਈ ਗੱਲ ਨਹੀਂ, ਕੁੜੀ ਦਾ ਘਰ ਵਸਾਉਣ ਵਾਸਤੇ ਚਲੋ ਜਿੱਥੇ ਇੰਨਾ ਕੀਤਾ ਵਾ।
ਆਹੋ ਯਾਰ,
ਮਾਸਾ ਹੋਰ ਸਹੀ, ਫਿਰ ਕੀ ਹੈ।
ਇਹ ਉਹ ਤੇ ਜੋ ਬੜੇ ਚਿਰ ਦੇ ਕਹਿਣ ਡੇ ਸੀ, ਉਹਦੇ ਉਦੋਂ ਹੀ ਚਾਲੂ ਹੋ ਗਏ ਸੀ ਕਹਿਣਾ, ਤੇ ਮੇਰੀ ਹਿੰਮਤ ਨਹੀਂ ਪੈਂਦੀ ਤੁਹਾਡੇ ਨਾਲ ਗੱਲ ਕਰਨ ਦੀ, ਤੇ ਮੈਂ ਹੀ ਗੋਲ-ਮੋਲ ਕਰੀ ਜਾਣ ਡਿਆ ਸੀ ਵੀ ਚੱਲ ਕੀ ਪਤਾ ਇਹਨਾਂ ਨੂੰ ਚੇਤਾ ਭੁੱਲ ਹੀ ਜਾਏਗਾ, ਆਹ ਰੱਬ ਦਾ ਦਿੱਤਾ ਸਭ ਕੁਝ ਹੈਗਾ ਇਹਨਾਂ ਕੋਲ। ਤੇ ਬਾਕੀ ਜੇ ਤੂੰ ਕਹੇ ਕਿ ਹੋਰ ਕੋਈ ਮਾੜੀ ਮੋਟੀ ਚੀਜ਼ ਆ, ਉਹ ਨਹੀਂ ਗਾ ਗੱਲ, ਉਹ ਗੱਡੀ ਤੇ ਮੀਟਰ ਅੜਿਆ ਉਹਨਾਂ ਦਾ ਵੀ ਗੱਡੀ ਨਹੀਂ ਸਾਨੂੰ ਦਿੱਤੀ, ਇਹੋ ਹੀ ਉਹਨਾਂ ਦੇ ਦਿਮਾਗ 'ਚ ਰਹਿੰਦਾ 24 ਘੰਟੇ।
ਚਲੋ ਕੋਈ ਗੱਲ ਨਹੀਂ, ਜੇ ਉਹਨਾਂ ਦੇ ਦਿਮਾਗ 'ਚ ਇਹੋ ਹੀ ਆ ਤੇ ਆਪਾਂ ਇੱਦਾਂ ਕਰਦੇ ਆ ਵੀ ਆੜ੍ਹਤੀ ਨਾਲ ਮੈਂ ਗੱਲ ਕਰਨਾ ਹੁਣ।
ਠੀਕ ਹੈ।
ਉਹਨੂੰ ਪੁੱਛ ਲੈਣਾ ਵੀ ਜੇ ਤੇ ਪੈਸੇ ਦੇ ਸਕਦਾ ਤੇ ਚੱਲ ਫਸਲ ਤੇ ਉਹ ਕੋਲ ਹੀ ਜਾਣੀ ਆ, ਤੇ ਫਿਰ ਆਪਾਂ ਉਹਦੇ ਨਾਲ ਰੁਪਿੰਦਰ ਦੇ ਸਹੁਰੇ ਨਾਲ ਗੱਲ ਕਰਾਵਾਂਗੇ ਜਾ ਕੇ।
ਠੀਕ ਹੈ, ਮੈਂ ਚੱਲਾਂ ਨਾਲ?
ਉਹ ਨਹੀਂ, ਤੁਸੀਂ ਰਹਿਣ ਦਿਓ, ਉੱਦਾਂ ਮੇਰਾ ਇਰਾਦਾ ਸੀ ਤੁਹਾਨੂੰ ਨਾਲ ਖੜਨ ਦਾ। ਪਰ ਪਹਿਲਾਂ ਤੁਸੀਂ ਕਹਿ ਕੇ ਤੇ ਫਿਰ ਪੈਸੇ ਪੂਸੇ ਕਹੇ ਸੀ ਨਾ ਵੀ ਚੱਲ ਬਾਅਦ 'ਚ ਦੇ ਦਾਂਗੇ।
ਆਹੋ।
ਉਦੋਂ ਦਾ ਮੇਰੇ ਤੇ ਬੜਾ ਔਖਾ ਵਾ, ਤੇ ਮੈਂ ਕਿਹਾ ਚੱਲ ਉਹਨੂੰ ਪੁੱਛ ਲੈਣਾ ਇੱਕ ਵਾਰੀ, ਇਹ ਨਾ ਹੋਵੇ ਵੀ ਜੇ ਤੁਹਾਨੂੰ ਨਾਲ ਖੜਾਂ ਤੇ ਮੁੜ ਕੇ ਫੇਰ ਚਿੜ ਜੇ, ਹਨਾ।
ਚੱਲ ਕੋਈ ਗੱਲ ਨਹੀਂ।
ਮੈਂ ਉਹਦੇ ਨਾਲ ਆਪ ਗੱਲ ਕਰ ਆਉਣਾ, ਜੇ ਲੋੜ ਪਊਗੀ ਤੁਹਾਨੂੰ ਹੀ ਕਹਿਣਾ ਮੈਂ, ਫਿਰ ਹੋਰ ਕਿਹਨੂੰ ਕਹਿਣਾ।
ਕੋਈ ਗੱਲ ਨਹੀਂ, ਤੂੰ ਇੱਕ ਵਾਰੀ ਫੇਰਾ ਮਾਰ ਕੇ ਆ ਉਹਦੇ।
ਮੈਂ ਫੇਰਾ ਮਾਰ ਕੇ ਆਉਣਾ ਵਾ। ਜੇ ਤੇ ਗੱਲ ਬਣ ਜੂ ਠੀਕ ਆ, ਜੇ ਨਹੀਂ ਤੇ ਫਿਰ ਅਸੀਂ ਸਿੱਧਾ ਬੈਂਕ 'ਚ ਚਲੇ ਜਾਂਗੇ, ਫਿਰ ਉੱਥੋਂ ਲਿਮਟ ਬਣਾ ਲਾਂਗੇ।
ਚਲੋ ਯਾਰ, ਹੁਣ ਕੰਮ ਤੇ ਕਰਨਾ ਹੀ ਪੈਣਾ ਕੋਈ।
ਨਹੀਂ, ਕੋਈ ਗੱਲ ਨਹੀਂ, ਜਿੱਥੇ ਇੰਨਾ ਕੀਤਾ ਉੱਥੇ ਮਾਸਾ ਹੋਰ ਕੀ ਫਿਰ।
ਚਲੋ।
ਕਰ ਲਾਂਗੇ, ਕੋਈ ਗੱਲ ਨਹੀਂ।
ਠੀਕ ਹੈ।
ਮੈਂ ਆ ਗਿਆ ਹੋ ਕੇ ਫਿਰ।
ਚੰਗਾ ਚੰਗਾ। ਚਾਹ ਨਹੀਂ ਪੀਣੀ?
ਨਹੀਂ ਨਹੀਂ, ਚਾਹ ਨਹੀਂ।
ਇਹੋ ਕਿਤੇ ਭਾਜੀ ਹੁਣਾਂ ਨੇ ਮੇਰੇ ਨਾਲ ਪਹਿਲਾਂ ਗੱਲ ਕੀਤੀ ਹੁੰਦੀ ਨਾ, ਤੇ ਮੈਂ ਵੀ ਕੁਛ ਸੋਚਦਾ, ਜਾਂ ਵਿਆਹ 'ਚ ਥੋੜ੍ਹਾ ਬਹੁਤਾ ਘਾਟਾ ਵਾਧਾ ਕਰ ਲੈਂਦੇ, ਲੀੜੇ ਕੱਪੜੇ 'ਚ ਕਰ ਲੈਂਦੇ, ਬਾਕੀ ਖਰਚੇ ਘੱਟ ਕਰਦੇ ਤੇ ਚੱਲ ਗੱਡੀ ਦੇ ਦਿੰਦੇ। ਕੁੜੀ ਵਿਚਾਰੀ ਨੇ ਵੀ 4-5 ਮਹੀਨੇ ਤਸੀਹਾ ਕੱਟਿਆ ਤੇ ਹੁਣ ਫੇਰ ਖਰਚਾ ਕਰਨਾ ਪੈਣ ਡਿਆ। ਪਰਮਾਤਮਾ ਤੂੰ ਹੁਣ ਕਿਰਪਾ ਕਰ। ਮੈਂ ਕਿਹੜਾ ਆਪਣੇ ਵਾਸਤੇ ਮੰਗਣ ਡਿਆ ਵਾਂ, ਆਪਣੀ ਭੈਣ ਵਾਸਤੇ ਮੰਗਣ ਡਿਆ ਨਾ। ਚੱਲ ਜੇ ਆੜ੍ਹਤੀ ਕੋਲ ਚੱਲਿਆ ਵਾਂ, ਉਹਦੇ ਮਨ ਮਿਹਰ ਪੈ ਜੇ ਤੇ ਚੱਲ ਪੈਸੇ ਦੇ ਦੇ ਮੈਨੂੰ, ਜੇ ਨਹੀਂ ਤੇ ਪੈਲੀ ਦਾ ਲਿਮਟ ਬਣਾਉਣੀ ਪੈਣੀ ਆ।
ਕਿੱਥੇ ਮੁੰਡੇ ਨੂੰ ਫਸਾ ਛੱਡਿਆ। ਮੈਂ ਤੇ ਕਹਿੰਦਾ ਸੀ ਕਿ ਚੱਲ ਟਾਈਮ ਲੰਘ ਜੂਗਾ, ਪਰ ਨਹੀਂ ਗੱਲ ਬਣੀ। ਦੇਖਾਂ ਪੈਸੇ ਕਰਨੇ ਕਿਹੜੇ ਸੌਖੇ ਆ। ਹੁਣ ਵਿਚਾਰਾ ਜਾ ਕੇ ਆੜ੍ਹਤੀਏ ਦੇ ਤਰਲੇ ਮਾਰੇਗਾ, ਉਹਨੇ ਅੱਗੋਂ ਪਤਾ ਨਹੀਂ ਕਿਹੜੇ ਮੂੰਹ ਬੋਲਣਾ। ਉਹ ਤੇ ਉਦੋਂ ਵੀ ਕਹਿੰਦਾ ਔਖਾ ਸੀ। ਚਲੋ ਕੋਈ ਗੱਲ ਨਹੀਂ, ਕੀ ਕਰਨਾ ਫਿਰ, ਕਰਨਾ ਤੇ ਪੈਣਾ ਹੀ ਅਰੇਂਜਮੈਂਟ।
ਜੋਬਨ ਆਇਆ ਸੀ, ਕੀ ਕਹਿੰਦਾ?
ਉਹ ਕਹਿਣਾ ਕੀ ਪਰਮੀਤ, ਜੋਬਨ ਨੇ ਉਹੀ ਗੱਲ ਕਰਨ ਡਿਆ ਵਿਚਾਰਾ ਪੈਸਿਆਂ ਦਾ ਇੰਤਜ਼ਾਮ।
ਅੱਛਾ।
ਆੜ੍ਹਤੀ ਵੱਲ ਚੱਲਿਆ ਸੀ। ਮੈਂ ਤੇ ਕਿਹਾ ਸੀ ਮੈਂ ਚੱਲਣਾ ਨਾਲ, ਕਹਿੰਦਾ ਨਹੀਂ ਭਾਜੀ, ਉਹ ਜੋ ਤੁਸੀਂ ਨਾਲ ਗਏ ਸੀ ਨਾ, ਤੇ ਉਹ ਥੋੜ੍ਹਾ ਜਿਹਾ ਔਖਾ ਆ, ਕੀ ਪਤਾ ਨਾ ਹੀ ਕੰਮ ਬਣੇ, ਤੇ ਮੈਂ ਆਪ ਹੀ ਕੋਸ਼ਿਸ਼ ਕਰਕੇ ਵੇਖ ਲੈਨਾ।
ਗੱਡੀ ਵਾਸਤੇ ਕਹਿਣ ਡਿਆ?
ਉਹ ਗੱਡੀ ਵਾਸਤੇ ਪੈਸੇ ਕਰਨੇ ਸੀ ਨਾ। ਮੈਂ ਅੱਗੇ ਹੋ ਡਿਆ ਸੋਚਣ ਕਿ ਦੱਸ ਕਿੱਥੇ ਫਸਾ ਛੱਡਿਆ ਵਿਚਾਰੇ ਨੂੰ ਮੈਂ।
ਨਹੀਂ, ਗੱਡੀ ਤੇ ਕਰ ਦਾਂਗੇ ਤੇ ਨਾ ਗੱਡੀ ਜੇ ਦੇਤੀ ਤੇ ਬਾਅਦ ਚ ਹੋਰ ਕੋਈ ਮੰਗ ਕਰਦੇ ਨੇ। ਮੈਂ ਤੇ ਇੱਕ ਗੱਲ ਹੋਰ ਸੋਚਣ ਡਈ ਆ, ਪਰਚਾ ਨਾ ਕਰਾ ਦਈਏ ਇਹਨਾਂ ਤੇ, ਇਹਨਾਂ ਨੂੰ ਫੇਰ ਹੀ ਸੁਰਤ ਆਉਣੀ।
ਉਹ ਪਰਮੀਤ, ਪਰਚੇ ਪੁਰਚੇ ਕਰਾ ਕੇ ਨਾ ਗੱਲ ਨਹੀਂ ਬਣਦੀ ਹੁੰਦੀ। ਕੁੜੀ ਵਸਾਣੀ ਆ ਉੱਥੇ, ਘਰ ਥੋੜ੍ਹਾ ਖਰਾਬ ਕਰਨਾ। ਪਰਚਾ ਹੋ ਗਿਆ ਫਿਰ ਤੇ ਗੱਲ ਹੀ ਮੁੱਕ ਗਈ। ਇਹੋ ਤੇ ਉਹ ਚਾਹੁੰਦੇ ਆ।
ਪਰ ਜਿਨ੍ਹਾਂ ਨੂੰ ਇੱਕ ਵਾਰੀ ਲਾਲਚ ਪਿਆ ਹੋਏ, ਉਹਨਾਂ ਨੂੰ ਗੱਡੀ ਦੇਤੀ ਤੇ ਬਾਅਦ ਵਿੱਚ ਉਹਨਾਂ ਨੇ ਹੋਰ ਕੋਈ ਮੰਗ ਰੱਖ ਦੇਣਗੇ, ਫਿਰ ਕੀ ਕਰਾਂਗੇ?
ਨਹੀਂ ਰੱਖਦੇ ਮੰਗ, ਫਿਰ ਰੱਖਣਗੇ ਤੇ ਫਿਰ ਉਹਨਾਂ ਨਾਲ ਗੱਲ ਵੀ ਕਰਾਂਗੇ। ਹੁਣ ਸਾਡੀ ਵੀ ਤੇ ਵਿੱਚ ਗਲਤੀ ਹੋਈ ਹੀ ਆ, ਗੱਲ ਤੇ ਗੋਲ ਮੋਲ ਹੀ ਰਹਿ ਗਈ ਸਾਰੀ।
ਹਾਂਜੀ।
ਗੱਡੀ ਉਹਨਾਂ ਨੇ ਮੰਗੀ 2-3 ਦਿਨ ਗੇਤਰਿਆਂ, ਪਹਿਲਾਂ ਤੇ ਉਹਨਾਂ ਨੇ ਵੀ ਨਹੀਂ ਗੱਲ ਕੀਤੀ, ਤੇ ਅਸੀਂ ਵੀ ਲਾਰਾ ਲਾ ਛੱਡਿਆ ਕਿ ਚਲੋ ਕੋਈ ਗੱਲ ਨਹੀਂ, ਵਿਆਹ ਹੋ ਲੈਣ ਦੋ। ਹੁਣ ਵਿਆਹ ਹੋ ਗਿਆ ਤੇ ਚੱਲ ਮੈਂ ਮਾਰਿਆ ਜੋਬਨ ਦਾ ਤਰਲਾ, ਕਰਨ ਡਿਆ ਕੋਸ਼ਿਸ਼ ਤੇ ਗੱਡੀ ਲੈ ਕੇ ਦੇ ਦਿੰਨੇ ਆ। ਗੱਡੀ ਦੇਣ ਤੋਂ ਬਾਅਦ ਵੀ ਜੇ ਉਹ ਸਹੀ ਨਹੀਂ ਨਾ ਚੱਲਣਗੇ ਤੇ ਫਿਰ ਸਾਰੀਆਂ ਜਾਂਚਾਂ ਸਾਨੂੰ, ਤੂੰ ਟੈਨਸ਼ਨ ਨਾ ਲੈ, ਫਿਰ ਕਰ ਲਾਂਗੇ ਗੱਲ ਉਹਨਾਂ ਨਾਲ।
ਕੋਈ ਗੱਲ ਨਹੀਂ, ਜਿੱਦਾਂ ਤੁਹਾਨੂੰ ਚੰਗਾ ਲੱਗਦਾ ਨਾ, ਜੋਬਨ ਨਾਲ ਸਲਾਹ ਕਰਕੇ ਤੇ ਉਦਾਂ ਹੀ ਕਰ ਲਓ, ਪਰ ਧਿਆਨ ਰੱਖਿਓ ਵੀ ਅੱਗੇ ਜਾ ਕੇ ਕੁੜੀ ਨੂੰ ਫਿਰ ਤੰਗੀ ਨਾ ਹੋਵੇ।